ਕੋਤਵਾਲੀ ਦੇ ਵਿੱਚੋਂ ਕੱਢ ਕੇ ਗੱਡੇ ਤੇ ਬਿਠਾ ਕੇ ਉਹਨਾਂ ਨੂੰ ਸਰਹੰਦ ਵਜ਼ੀਰ ਖਾਨ ਦੇ ਕਹੇ ਮੁਤਾਬਕ ਕਿਹਾ ਵੀ ਉਹਨਾਂ ਨੂੰ ਫਟਾਫਟ ਵਕਤ ਦੇ ਨਾਲ ਜਲਦੀ ਤੋਂ ਜਲਦੀ ਸਰਹੰਦ ਮੇਰੀ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ। ਮਾਤਾ ਬਜ਼ੁਰਗ ਹੈ, ਛੋਟੇ ਸਾਹਿਬਜ਼ਾਦੇ ਨੇ। ਜੇ ਆਪਾਂ ਖਾਣ ਦੀ ਗੱਲ ਕਰੀਏ ਤੇ ਉਹਨਾਂ ਗੰਗੂ ਦੇ ਘਰ ਇੱਕ ਦੋ ਰਾਤਾਂ ਪਹਿਲਾਂ ਦਾ ਪ੍ਰਸ਼ਾਦਾ ਛਕਿਆ ਹੋਇਆ ਹੈ। ਇੱਕ ਰਾਤ ਗੰਗੂ ਦੇ ਘਰ ਕੱਟੀ ਹੈ, ਇੱਕ ਦਿਨ ਬੀਤ ਹੋਇਆ ਬਤੀਤਿਆ ਹੈ। ਮੋਰਿੰਡੇ ਦੇ ਥਾਣੇ ਦੀ ਰਾਤ ਬੀਤ ਹੋਈ ਹੈ। ਸਵੇਰ ਦਿਨ ਚੜ੍ਹਦਿਆਂ ਹੀ ਮੂੰਹ ਹਨੇਰੇ ਹੀ ਉਹਨਾਂ ਨੂੰ ਗੱਡੇ ਦੇ ਉੱਤੇ ਬਿਠਾ ਕੇ ਸਰਹੰਦ ਲਿਜਾਇਆ ਗਿਆ ਹੈ। ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਆਪਾਂ ਕਿਸੇ ਨੂੰ ਸਤਿਕਾਰ ਨਾਲ ਜਾਣਾ ਹੋਵੇ ਤੇ ਬੜਾ ਅਦਬ ਧਿਆਨ ਰੱਖਣੇ ਆ, ਪਰ ਛੋਟੇ ਸਾਹਿਬਜ਼ਾਦਿਆਂ ਨਾਲ ਮਾਤਾ ਗੁਜਰ ਕੌਰ ਜੀ ਨਾਲ ਕੋਈ ਅਦਬ ਸਤਿਕਾਰ ਨਹੀਂ ਕੀਤਾ ਗਿਆ ਬਹੁਤਾ। ਇਤਿਹਾਸ ਇਹ ਵੀ ਲਿਖਦਾ ਕਿ ਉਹਨਾਂ ਦੇ ਪੈਰਾਂ ਵਿੱਚ ਕੋਈ ਜੋੜਾ ਨਹੀਂ ਸੀ, ਸਰੀਰਕ ਲਿਬਾਸ ਤੋਂ ਛੱਡ ਕੋਈ ਵਸਤਰ ਵੀ ਨਹੀਂ ਸੀ। ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਗੋਦ ਵਿੱਚ ਲੈ ਕੇ ਗੋਦ ਦਾ ਨਿੱਘ ਦੇਂਦੀ ਹੋਈ ਗੱਡੇ ਤੇ ਬੈਠੀ ਹੈ ਤੇ ਸਰਹੰਦ ਲਿਜਾਇਆ ਗਿਆ ਹੈ। ਸਰਹੰਦ ਦੇ ਵਜ਼ੀਰ ਖਾਨ ਦੇ ਕਹੇ ਮੁਤਾਬਕ ਇਹ ਗੱਲ ਸਿਪਾਹੀਆਂ ਤੱਕ ਪਹੁੰਚਾਈ ਗਈ ਹੈ ਕਿ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਜਾਵੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਵੇ। ਇਹ ਪਹਿਲੀ ਕਚਹਿਰੀ ਹੈ ਜਿਹੜੀ ਅੱਜ ਲੱਗਣੀ ਹੈ। ਠੰਡਾ ਬੁਰਜ ਕੀ ਸੀ? ਜੋ ਵਜ਼ੀਰ ਖਾਨ ਨੇ ਆਪਣੇ ਗਰਮੀਆਂ ਦੀ ਰਿਹਾਇਸ਼ ਬਣਾਈ ਹੋਈ ਸੀ, ਬੜਾ ਉੱਚੀ ਪੱਧਰ ਤੇ ਬਣਾਇਆ ਗਿਆ ਸੀ, ਚਾਰੇ ਪਾਸੇ ਖੁੱਲ੍ਹਾ ਸੀ ਕਿ ਬੜੀ ਸੋਹਣੀ ਹਵਾ ਪੈਂਦੀ ਸੀ, ਗਰਮੀਆਂ ਦਾ ਆਨੰਦ ਲੈਂਦਾ ਸੀ। ਤੇ ਕਿੱਥੇ ਪੋਹ ਦਾ ਕੱਕਰ ਵਰ ਰਿਹਾ ਹੈ, ਅੰਤਾਂ ਦੀ ਠੰਡ ਪੈ ਰਹੀ ਹੈ ਤੇ ਉਹਨਾਂ ਨੂੰ ਉਸ ਠੰਡੇ ਬੁਰਜ ਤੇ ਜਾ ਕੇ ਬਿਠਾਇਆ ਗਿਆ ਹੈ। ਸਿਪਾਹੀਆਂ ਦੀ ਨਿਗਰਾਨੀ ਹੇਠ ਸਿਪਾਹੀ ਖੜ੍ਹ ਗਏ ਨੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੇ ਬਿਠਾਇਆ ਹੈ। ਜੇ ਮੰਨ ਲਈਏ ਕਿ ਜੇ ਹਿਸਾਬ ਲਾਈਏ ਤੇ ਜੇ ਕੋਈ ਏਸੀ ਰੂਮ ਵਿੱਚ ਅੱਜ ਦੀ ਡੇਟ ਵਿੱਚ ਬਵੇ, ਟੈਂਪਰੇਚਰ ਵਧਾ ਕੇ ਉਹਦਾ ਹਾਈ ਕਰਕੇ, ਤੇ ਬਹਿਣਾ ਕੋਈ ਸੁਖਾਲਾ ਨਹੀਂ ਹੋਵੇਗਾ, ਉਹ ਵੀ ਬਿਨਾਂ ਕਿਸੇ ਫਾਲਤੂ ਗਰਮ ਵਸਤਰਾਂ ਤੋਂ, ਨਾ ਥੱਲੇ ਕੋਈ ਵਿਛਾਉਣਾ ਹੈ, ਨਾ ਕੋਈ ਫਾਲਤੂ ਦਾ ਕੋਈ ਵਸਤਰ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਕਚਹਿਰੀ ਵੱਲ ਤੋਰਿਆ ਗਿਆ ਹੈ ਤੇ ਵਜ਼ੀਰ ਖਾਨ ਨੇ ਇੱਕ ਸਕੀਮ ਲਾਈ ਹੈ, ਇੱਕ ਵਿਉਂਤ ਘੜੀ ਹੈ। ਉਹਨੇ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਵਾ ਦਿੱਤਾ ਹੈ, ਛੋਟੀ ਬਾਰੀ ਖੁਲਵਾਈ ਹੈ।
ਕਿ ਜਦੋਂ ਸਾਹਿਬਜ਼ਾਦੇ ਅੰਦਰ ਵੜਨਗੇ, ਸਿਰ ਝੁਕਾ ਕੇ ਬਾਰੀ ਚ ਵੜਨਗੇ ਤੇ ਅਸੀਂ ਕਹਿ ਦਿਆਂਗੇ ਸਾਹਿਬਜ਼ਾਦੇ ਸਲਾਮ ਕਰ ਗਏ ਨੇ, ਨਿਵ ਗਏ ਨੇ, ਪਰ ਗੁਰੂ ਕੇ ਲਾਲ ਨੇ, ਗੁਰੂ ਕੇ ਲਾਲ ਚੜ੍ਹਦੀ ਕਲਾ ਦੇ ਵਿੱਚ, ਕਿਉਂਕਿ ਦਾਦੀ ਨੇ ਬਾਤਾਂ ਦਸੀਆਂ ਨੇ ਸ਼ਹਾਦਤਾਂ ਦੀਆਂ, ਦਾਦੇ ਦੀ ਕਹਾਣੀ ਦੱਸੀ ਹੈ, ਸ਼ਹੀਦ ਸਿੰਘਾਂ ਦੀ ਕਹਾਣੀ ਦੱਸੀ ਹੈ। ਇੰਨਾ ਕੁਝ ਹੋ ਰਿਹਾ, ਤਿੰਨ ਦਿਨ ਦੀ ਭੁੱਖ ਹੈ, ਫਿਰ ਵੀ ਮਨ ਵਿੱਚ ਚੜ੍ਹਦੀ ਕਲਾ ਹੈ, ਮਨ ਆਨੰਦ ਵਿੱਚ ਛਾਇਆ ਹੋਇਆ ਹੈ। ਇੱਥੇ ਮੈਂ ਛੋਟੀ ਜਿਹੀ ਗੱਲ ਦੱਸਾਂਗਾ। ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਗੁਰੂ ਘਰ ਦੇ ਨਾਲ ਲਗਾਵ, ਜਿਨ੍ਹਾਂ ਦੇ ਪਤੀ ਧਰਮ ਦੀ ਹੇਤ ਸੀਸ ਦੇ ਗਏ, ਕਿੰਨਾ ਉਸ ਮਾਤਾ ਦੇ ਅੰਦਰ ਬਲ ਹੋਵੇਗਾ, ਕਿੰਨਾ ਸਬਰ ਹੋਵੇਗਾ। ਉਸ ਮਾਤਾ ਨੇ, ਉਸ ਦਾਦੀ ਨੇ ਕਹਾਣੀਆਂ ਸੁਣਾਈਆਂ, ਬੱਚਿਆਂ ਨੂੰ ਇਤਿਹਾਸ ਸੁਣਾਇਆ ਤੇ ਬੱਚੇ ਵੀ ਚੜ੍ਹਦੀ ਕਲਾ ਵਿੱਚ ਜੁੜੇ ਰਹੇ। ਅੱਜ ਮੈਂ ਮਾਤਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਨਾ ਵਾਂ, ਜਿੱਥੇ ਆਪਾਂ ਬੱਚਿਆਂ ਨੂੰ ਇਤਿਹਾਸ ਸੁਣਨ ਬਾਰੇ ਪ੍ਰੇਰਣਾ ਕਰਦੇ ਹਾਂ ਨਾ, ਉੱਥੇ ਆਪ ਵੀ ਯਤਨ ਕਰਿਆ ਕਰੋ ਕਿ ਸਾਨੂੰ ਇਤਿਹਾਸ ਦਾ ਪਤਾ ਹੋਵੇ, ਅਸੀਂ ਵੀ ਇੱਕ ਚੰਗੀ ਦਾਦੀ ਦਾ, ਚੰਗੀ ਮਾਂ ਦਾ ਰੁਤਬਾ ਨਿਭਾ ਸਕੀਏ, ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾ ਕੇ ਚੰਗੇ ਇਨਸਾਨ ਬਣਾਉਣ ਦਾ ਯਤਨ ਕਰ ਸਕੀਏ। ਮਾਤਾ ਦੀਆਂ ਬਾਤਾਂ ਨੇ, ਮਾਤਾ ਦੇ ਸਿਧਾਂਤਾਂ ਨੇ ਐਸਾ ਪ੍ਰਣ ਕੀਤਾ ਹੈ, ਜਿੱਥੇ ਮਾਤਾ ਠੰਡੇ ਬੁਰਜ ਵਿੱਚ ਬੈਠੀ ਹੈ ਤੇ ਕਹਿ ਰਹੀ ਹੈ, ਅਰਦਾਸ ਕਰ ਰਹੀ ਹੈ, ਪਾਤਸ਼ਾਹ ਕਰਨੀ ਕਿਰਪਾ ਸਾਡੇ ਸਿੱਖੀ ਸਵਾਸਾਂ ਨਾਲ ਨਿਭ ਜਾਵੇ। ਇਹ ਨਹੀਂ ਕਿ ਮੇਰੇ ਪੋਤਰਿਆਂ ਨੂੰ ਛੱਡ ਦਿੱਤਾ ਜਾਵੇ, ਇਹੀ ਹੈ ਕਿ ਸਾਡੇ ਸਿੱਖੀ ਸਾਡੇ ਸਵਾਸਾਂ ਨਾਲ ਨਿਭੇ। ਛੋਟੇ ਸਾਹਿਬਜ਼ਾਦੇ ਨੇ ਜਦੋਂ ਪੈਰ ਅੰਦਰ ਪਾਇਆ ਹੈ, ਜੁੱਤੀ ਅੰਦਰ ਪਾਈ ਹੈ, ਉੱਥੋਂ ਦੇ ਇਤਿਹਾਸਕਾਰ ਮੁਤਾਬਕ ਲਿਖਣਾ ਕਰਦੇ ਨੇ ਕਿ ਇਹ ਜੁੱਤੀ ਵਜ਼ੀਰ ਖਾਂ ਦੇ ਮੂੰਹ ਤੇ ਵੱਜੀ ਹੈ। ਕਿ ਛੋਟੀ ਜਿਹੀ ਉਮਰ ਹੈ, ਇੱਕ ਪੈਰ ਪਹਿਲਾਂ ਐਡੀ ਕਚਹਿਰੀ ਵਿੱਚ ਪਾਇਆ ਗਿਆ ਹੈ। ਛੋਟੇ ਸਾਹਿਬਜ਼ਾਦੇ ਕਚਹਿਰੀ ਵਿੱਚ ਪਹੁੰਚੇ ਨੇ ਤੇ ਗੱਜ ਕੇ ਫਤਿਹ ਬੁਲਾਈ ਹੈ। ਆਓ ਆਪਾਂ ਵੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਫਤਿਹ ਦਾ ਜਵਾਬ ਆਪਾਂ ਦੇ ਰਹੇ ਹਾਂ, ਪਰ ਜਦੋਂ ਛੋਟੇ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ ਹੈ, ਸਿਰਫ ਆਪਸ ਹੀ ਉਹਨਾਂ ਫਤਿਹ ਦਾ ਜਵਾਬ ਦਿੱਤਾ ਹੈ, ਕੋਈ ਹੋਰ ਫਤਿਹ ਕਹਿਣ ਵਾਲਾ ਉੱਥੇ ਨਹੀਂ ਸੀ। ਸਾਰੇ ਵਾਲੇਕੁਮ ਸਲਾਮ ਕਹਿਣ ਵਾਲੇ ਸਨ। ਸਾਰੇ ਦੇਖ ਰਹੇ ਨੇ ਕਿ ਇੰਨੀ ਨਿਡਰਤਾ, ਇੰਨਾ ਬੇਖੌਫ, ਕਿੰਨੇ ਦਿਨਾਂ ਦੇ ਅਤਿਆਚਾਰ ਸਹਿ ਰਹੇ ਨੇ, ਰੋਟੀ ਪਾਣੀ ਤੋਂ ਵਾਂਝੇ ਨੇ, ਠੰਡ ਵਿੱਚ ਵਸਤਰਾਂ ਤੋਂ ਵਾਂਝੇ ਨੇ, ਫਿਰ ਵੀ ਇੰਨੇ ਉਤਸ਼ਾਹ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਫਤਿਹ ਸਾਂਝੀ ਕੀਤੀ ਹੈ।
ਸੁੱਚਾ ਨੰਦ ਨੇ ਕਹਿਣਾ ਕੀਤਾ ਹੈ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਂ ਦੀ ਕਚਹਿਰੀ ਹੈ, ਇੱਥੇ ਝੁੱਕ ਕੇ ਸਲਾਮ ਕਰੋ। ਸਾਹਿਬਜ਼ਾਦੇ ਨੇ ਕਿਹਾ ਹੈ, ਜੋਰਾਵਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਚਾਹੇ ਪਿਤਾ ਦਾ ਦਰਬਾਰ ਹੋਵੇ, ਚਾਹੇ ਕਿਸੇ ਦੀ ਕਚਹਿਰੀ ਹੋਵੇ, ਚਾਹੇ ਕੋਈ ਜੰਗ ਦਾ ਮੈਦਾਨ ਹੋਵੇ, ਸਾਡੇ ਗੁਰੂ ਦਾ ਹੁਕਮ ਹੈ ਫਤਿਹ ਨਾਲ ਸਾਂਝ ਪਾਣੀ ਹੈ। ਤੇ ਅੱਜ ਆਪਾਂ ਫਤਿਹ ਛੱਡੋ, ਸਤਿ ਸ੍ਰੀ ਅਕਾਲ ਵੀ ਛੱਡੋ, ਸਤਿ ਸ੍ਰੀ ਅਕਾਲ ਤੇ ਰਹਿ ਗਏ। ਗੁਰੂ ਕੇ ਪਿਆਰ ਵਾਲਿਓ, ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਜੜ੍ਹਾਂ ਨੂੰ ਖਰੋਦ ਰਹੀਆਂ ਨੇ, ਖਤਮ ਕਰਦੀਆਂ ਜਾ ਰਹੀਆਂ ਨੇ। ਸੁੱਚਾ ਨੰਦ ਨੇ ਫਿਰ ਕਈ ਤਰ੍ਹਾਂ ਦੇ ਲਾਲਚ ਦਿੱਤੇ। ਛੋਟੇ ਸਾਹਿਬਜ਼ਾਦੇ ਨੂੰ ਕਿਹਾ ਕਿ ਤੁਹਾਡੇ ਵੱਡੇ ਭਰਾਵਾਂ ਨੂੰ ਖਤਮ ਕਰ ਦਿੱਤਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਕਲਮ ਕਰਕੇ ਔਰੰਗਜ਼ੇਬ ਨੂੰ ਭੇਜ ਦਿੱਤਾ ਹੈ। ਤੇ ਸਾਹਿਬਜ਼ਾਦੇ ਕਹਿਣ ਲੱਗੇ, ਸਾਡੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਗਏ ਹੋਣਗੇ, ਉਹਨਾਂ ਦੀ ਸਿੱਖੀ ਸਵਾਸਾਂ ਨਾਲ ਨਿਭ ਗਈ ਹੈ, ਅਸੀਂ ਵੀ ਸਵਾਸਾਂ ਨਾਲ ਨਿਭਾਉਣੀ ਹੈ। ਰਹੀ ਗੱਲ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਸਾਡੇ ਪਿਤਾ ਨੂੰ ਖਤਮ ਕਰਨ ਦੀ, ਤੇ ਸੂਰਜ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਤੁਹਾਡਾ ਭੁਲੇਖਾ ਹੈ, ਇਹ ਤੁਹਾਡਾ ਵਹਿਮ ਹੈ। ਉਹ ਆਪ, ਆਪ ਅਕਾਲ ਰੂਪ ਨੇ, ਉਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ। ਫਿਰ ਡਰ ਵੀ ਨਹੀਂ ਪਿਆ, ਫਿਰ ਲਾਲਚ ਦੇਣ ਲੱਗ ਪਏ ਨੇ, ਤੁਹਾਨੂੰ ਕਈ ਤਰ੍ਹਾਂ ਦੀਆਂ ਜਾਇਦਾਦਾਂ ਦਿੱਤੀਆਂ ਜਾਣਗੀਆਂ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ, ਤੁਹਾਡਾ ਵਿਆਹ ਕਰ ਦਿੱਤਾ ਜਾਵੇਗਾ, ਤੁਸੀਂ ਇਸਲਾਮ ਕਬੂਲ ਕਰ ਲਵੋ। ਜਿੱਥੋਂ ਤੱਕ ਉਹਨਾਂ ਦੀ ਪੇਸ਼ ਚੱਲੀ ਹੈ, ਕਰੀ ਆਏ ਨੇ। ਪਰ ਗੁਰੂ ਕੇ ਪਿਆਰੇ ਸਿੱਖੀ ਨੂੰ ਹੀ ਮੁੱਖ ਰੱਖਦੇ ਰਹੇ ਨੇ ਕਿ ਅਸੀਂ ਸਿੱਖੀ ਦੇ ਲਈ ਆਪਣੀ ਜਾਨ ਵੀ ਵਾਰ ਦੇਵਾਂਗੇ। ਸੁੱਚਾ ਨੰਦ ਨੇ ਕਿਹਾ, ਜੇ ਤੁਹਾਨੂੰ ਛੱਡ ਦਿੱਤਾ ਗਿਆ ਤੁਸੀਂ ਕੀ ਕਰੋਗੇ? ਅਸੀਂ ਸਿੱਖ ਇਕੱਤਰ ਕਰਾਂਗੇ, ਸਿੱਖਾਂ ਦਾ ਇਕੱਠ ਕਰਾਂਗੇ, ਫਿਰ ਇਸ ਜ਼ੁਲਮ ਦੇ ਖਿਲਾਫ ਚਾਹੇ ਕੋਈ ਵੀ ਹੋਵੇ ਅਸੀਂ ਆਵਾਜ਼ ਚੁੱਕਾਂਗੇ। ਤੇ ਸਿੱਖੀ ਸਿਧਾਂਤ ਇਸ ਗੱਲ ਦਾ ਪਹਿਰਾ ਦਿੰਦੇ ਨੇ। ਜਦੋਂ ਇਹ ਵਿਚਾਰਾਂ ਚੱਲੀਆਂ ਨੇ, ਕਾਫੀ ਸਮਾਂ ਕਚਹਿਰੀ ਚੱਲਦੀ ਰਹੀ ਹੈ। ਵਜ਼ੀਰ ਖਾਨ ਨੇ ਫਿਰ ਹੁਕਮ ਕੀਤਾ ਹੈ ਕਿ ਇਹਨਾਂ ਬੱਚਿਆਂ ਨੂੰ ਵੀ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਜਾਵੇ ਤੇ ਕੋਈ ਵੀ ਅੰਨ ਪਾਣੀ ਨਾ ਦਿੱਤਾ ਜਾਵੇ। ਉਸ ਰਾਤ ਮੋਤੀ ਰਾਮ ਮਹਿਰਾ, ਜਿੱਥੇ ਛੋਟੇ ਸਾਹਿਬਜ਼ਾਦੇ ਜਦੋਂ ਮਾਤਾ ਗੁਜਰ ਕੋਲ ਗਏ ਨੇ, ਮਾਤਾ ਨੇ ਘੁੱਟ ਕੇ ਗਲਵੱਕੜੀ ਪਾਈ ਹੈ, ਸਾਰੀ ਬਾਤ ਕਹਾਣੀ ਦੱਸੀ ਹੈ। ਮਾਤਾ ਦਾਦੀ ਜੀ, ਅਸੀਂ ਸਿੱਖੀ ਤੇ ਪਹਿਰਾ ਦੇ ਆਏ ਹਾਂ ਤੇ ਜਦੋਂ ਤੱਕ ਇਹ ਸਵਾਸ ਚੱਲਣਗੇ ਅਸੀਂ ਸਿੱਖੀ ਸਿਧਾਂਤਾਂ ਤੇ ਚੱਲਦੇ ਰਵਾਂਗੇ। ਕੋਈ ਵੀ ਵਸਤੂ, ਕੋਈ ਵੀ ਪਦਾਰਥ, ਕੋਈ ਵੀ ਡਰ ਸਾਨੂੰ ਸਿੱਖੀ ਤੋਂ ਵਾਂਝਾ ਨਹੀਂ ਕਰ ਸਕਦਾ।
ਮਾਤਾ ਖੁਸ਼ ਹੋਈ ਹੈ ਕਿ ਮੇਰੇ ਜਿਹੜੇ ਛੋਟੇ ਛੋਟੇ ਪੁੱਤਰੇ ਨੇ, ਇੰਨਾ ਗੁਰੂ ਦੇ ਨਾਲ ਭਿੱਜੇ ਹੋਏ ਨੇ, ਇੰਨਾ ਜ਼ੁਲਮ ਹੁੰਦਿਆਂ ਵੀ ਮਾਤਾ ਨੇ ਬੱਚਿਆਂ ਨੂੰ ਗਲ ਦੇ ਨਾਲ ਲਾਇਆ ਹੈ, ਕੋਈ ਵਸਤਰ ਨਹੀਂ, ਕੋਈ ਕੁਝ ਨਹੀਂ, ਗੋਦੀ ਵਿੱਚ ਬਿਠਾਉਣਾ ਕੀਤਾ ਹੈ। ਉਧਰ ਮੋਤੀ ਰਾਮ ਮਹਿਰਾ, ਉਸ ਨੂੰ ਪਤਾ ਲੱਗਦਾ ਹੈ। ਇੱਕ ਗੱਲ ਇੱਥੇ ਵੀ ਧਿਆਨ ਦਿਆ ਜੀ, ਮੋਤੀ ਰਾਮ ਮਹਿਰੇ ਨੂੰ ਪਹਿਲਾਂ ਪਤਾ ਸੀ ਕਿ ਦੁੱਧ ਪਿਆਉਣ ਦੀ ਸਜ਼ਾ ਕੀ ਹੋਵੇਗੀ, ਕਿ ਵਜ਼ੀਰ ਖਾਨ ਨੇ ਐਲਾਨ ਕੀਤਾ ਹੋਇਆ ਸੀ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਮਦਦ ਕਰੇਗਾ ਉਸ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ, ਉਹਦੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਇਹ ਨਹੀਂ ਸੀ ਕਿ ਮੋਤੀ ਰਾਮ ਮਹਿਰੇ ਨੇ ਸੇਵਾ ਕਰ ਦਿੱਤੀ ਤੇ ਉਹਨੂੰ ਪਤਾ ਨਹੀਂ ਸੀ ਕਿ ਮੇਰੇ ਪਰਿਵਾਰ ਨਾਲ ਕੀ ਹੋਵੇਗਾ। ਇਹ ਸਭ ਕੁਝ ਜਾਣੂ ਸੀ ਕਿ ਇਹ ਸੱਚ ਹੋ ਜਾਣਾ ਹੈ, ਇਹ ਭਾਣਾ ਪ੍ਰਮਾਤਮਾ ਦਾ ਵਰਤ ਜਾਣਾ ਹੈ। ਫਿਰ ਵੀ ਉਹ ਸੇਵਾ ਕਰਨ ਤੋਂ ਪਿੱਛੇ ਨਹੀਂ ਹਟਿਆ। ਘਰ ਗਿਆ ਹੈ, ਪਰਿਵਾਰ ਦੇ ਨਾਲ ਸਲਾਹ ਕੀਤੀ ਹੈ, ਘਰ ਦੀ ਨੂੰ ਆਖਦਾ ਹੈ, ਮਾਤਾ ਨੂੰ ਆਖਦਾ ਹੈ, ਛੋਟੇ ਸਾਹਿਬਜ਼ਾਦੇ ਨੇ, ਦੇਖਿਆ ਨਹੀਂ ਜਾਂਦਾ, ਕਚਹਿਰੀ ਵਿੱਚ ਖੜੇ ਸਨ, ਬਜ਼ੁਰਗ ਮਾਤਾ ਹੈ, ਦੋ ਤਿੰਨ ਦਿਨ ਤੋਂ ਭੁੱਖੇ ਨੇ, ਉੱਤੋਂ ਅੰਤਾਂ ਦੀ ਠੰਡ ਪੈ ਰਹੀ ਹੈ, ਸਾਡਾ ਖਾਧਾ ਕੀ ਆਂਦਾ ਹੈ, ਸਾਡੀ ਸੇਵਾ ਕੀ ਆਂਦੀ ਹੈ ਜੇ ਅਸੀਂ ਅੱਜ ਉਹਨਾਂ ਦੀ ਸੇਵਾ ਨਾ ਕਰ ਸਕੇ। ਹਾਂ ਠੀਕ ਹੈ, ਇਹਦੇ ਬਦਲੇ ਮੈਨੂੰ ਆਪਣੀ ਜਾਨ ਗਵਾਉਣੀ ਪਵੇਗੀ, ਸ਼ਾਇਦ ਤੁਹਾਡੀ ਵੀ ਜਾਨ ਗਵਾ ਦਿਆਂ, ਪਰ ਸੇਵਾ ਨਾ ਕਰਨ ਤੋਂ ਬਿਨਾਂ ਮੇਰਾ ਵੀ ਕੋਈ ਜਿਉਣ ਨਹੀਂ। ਕਿ ਗੁਰੂ ਕੇ ਮਾਤਾ ਛੋਟੇ ਸਾਹਿਬਜ਼ਾਦੇ ਗੁਰੂ ਕੇ ਲਾਲ ਕੁਝ ਦੂਰੀ ਤੇ ਭੁੱਖੇ ਭਾਣੇ ਬੈਠੇ ਨੇ ਤੇ ਅਸੀਂ ਇੱਥੇ ਅੰਨ ਗ੍ਰਹਿਣ ਕਰ ਲਈਏ, ਕੁਝ ਖਾ ਲਈਏ, ਇਹ ਮੈਨੂੰ ਸੋਭਾ ਨਹੀਂ ਦਿੰਦਾ। ਮੋਤੀ ਰਾਮ ਮਹਿਰੇ ਦੇ ਘਰ ਦੀ ਨੇ ਆਖਿਆ ਹੈ, ਜਿੱਥੇ ਦੁੱਧ ਤਿਆਰ ਕੀਤਾ ਹੈ ਤੇ ਉੱਥੇ ਨਾਲ ਆਪਣੇ ਜਿੰਨੇ ਗਹਿਣੇ ਨੇ ਉਹ ਵੀ ਉਤਾਰ ਕੇ ਦੇ ਦਿੱਤੇ ਨੇ। ਇਹ ਗਹਿਣਿਆਂ ਨੂੰ ਲੈ ਜਾਵੋ, ਮਾਇਆ ਨੂੰ ਲੈ ਜਾਵੋ, ਜਿਹੜੇ ਸਿਪਾਹੀ ਨਿਗਰਾਨੀ ਤੇ ਹੋਣਗੇ ਉਹਨਾਂ ਨੂੰ ਲਾਲਚ ਦਿਆ ਜੇ, ਉਹ ਤੁਹਾਨੂੰ ਮਿਲਣ ਦੇਣਗੇ। ਇਸੇ ਤਰ੍ਹਾਂ ਦੀ ਵਿਉਂਤ ਕੀਤੀ ਗਈ ਹੈ, ਨਾਟਕੀ ਕੀਤੀ ਗਈ ਹੈ। ਮੋਤੀ ਰਾਮ ਮਹਿਰਾ ਰਾਤ ਦੇ ਹਨੇਰੇ ਵਿੱਚ ਵੱਖੋ ਵੱਖ ਸਿਪਾਹੀਆਂ ਨੂੰ ਥੋੜ੍ਹਾ ਥੋੜ੍ਹਾ ਖਜ਼ਾਨਾ ਦਿੰਦੇ, ਮਾਇਆ ਦਿੰਦੇ, ਕਿਸੇ ਨੂੰ ਗਹਿਣੇ ਦਿੰਦੇ, ਜਿੰਨੇ ਕੁ ਵਿਚਾਰੇ ਦੀ ਪਾਇਆ ਸੀ ਦਿੰਦਾ ਹੋਇਆ ਦੁੱਧ ਲੈ ਕੇ ਮਾਤਾ ਜੀ ਦੇ ਕੋਲ ਪਹੁੰਚਿਆ, ਠੰਡੇ ਬੁਰਜ ਤੇ ਪਹੁੰਚਿਆ ਹੈ। ਗੁਰੂ ਕਾ ਪਿਆਰਾ, ਗੁਰੂ ਕਾ ਸੇਵਕ ਮਾਤਾ ਜੀ ਦੇ ਚਰਨਾਂ ਤੇ ਢਹਿ ਪਿਆ ਹੈ। ਅੱਖਾਂ ਦੇ ਵਿੱਚ ਵੈਰਾਗ ਲਗਾਤਾਰ ਵਰ ਰਿਹਾ ਵੀ ਇਹ ਮਹਿਲਾਂ ਦੇ ਵਾਲੀ, ਇਹ ਸਾਹਿਬਜ਼ਾਦੇ ਮਹਿਲਾਂ ਵਿੱਚ ਰਹਿਣ ਵਾਲੇ ਅੱਜ ਇੰਨੇ ਠੰਡੇ ਬੁਰਜ ਤੇ ਬੈਠੇ ਨੇ, ਕੋਰੇ ਦੀ ਹਵਾ ਵਗ ਰਹੀ ਹੈ, ਕੋਈ ਵਸਤਰ ਨਹੀਂ, ਕੋਈ ਕੁਝ ਨਹੀਂ। ਉਹਨੇ ਬੇਨਤੀ ਕੀਤੀ ਹੈ, ਕਿੰਨਾ ਚਿਰ ਉਹਨੇ ਮੱਥਾ ਹੇਠਾਂ ਹੀ ਲਾਈ ਰੱਖਿਆ। ਮਾਤਾ ਨੇ ਚੁੱਕਣਾ ਕੀਤਾ। ਮਾਤਾ ਨੇ ਕਿਹਾ ਹੈ, ਸੇਵਕਾ, ਇਹ ਰੱਬ ਦਾ ਭਾਣਾ ਹੈ, ਰੱਬ ਦੀ ਰਜ਼ਾ ਹੈ ਤੇ ਗੁਰੂ ਦੇ ਸਿੱਖ ਦਾ ਹੁਕਮ ਹੈ ਰੱਬ ਦੀ ਰਜ਼ਾ ਵਿੱਚ ਰਵੇ। ਰੱਬ ਨੂੰ ਕੋਈ ਤਾਨਾ ਮੇਨਾ ਨਾ ਦਵੇ। ਜੋ ਉਹਦੇ ਦਿਨ ਚੱਲ ਰਹੇ ਨੇ, ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੈ ਨਾਹੀ ਵਿਯੋਗ। ਇਹ ਆਨੰਦ ਦੀ ਅਵਸਥਾ ਸਾਡੇ ਅੰਦਰ ਬਣੀ ਰਵੇ। ਬਾਹਰ ਦੀ ਸਰੀਰ ਦੀ ਦੁੱਖ ਪਾਇਆ ਮਾਇਨੇ ਨਹੀਂ ਰੱਖਦੀ, ਸਾਡੇ ਜਿਹੜੀ ਸਿੱਖੀ ਹੈ ਉਹ ਸਵਾਸਾਂ ਨਾਲ ਨਿਭ ਜਾਵੇ, ਸਾਡੀ ਸਿੱਖੀ ਥਾਂ ਪੈ ਜਾਵੇ। ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਦੇਣੀ ਕੀਤੀ ਹੈ। ਮਾਤਾ ਨੇ ਕਿਹਾ ਹੈ, ਮੋਤੀ ਰਾਮ ਤੈਨੂੰ ਬੜਾ ਭਾਰੀ ਇਹਦਾ ਮੁੱਲ ਦੇਣਾ ਪਵੇਗਾ। ਕਹਿੰਦਾ ਮਾਤਾ ਜੀ ਤੁਹਾਡੀ ਸੇਵਾ ਲੱਗ ਜਾਵੇ, ਜੇ ਤੁਹਾਡੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਰਹੀ ਹੈ, ਮੇਰੀ ਵੀ ਨਿਤਾਣੇ ਦੀ ਸੇਵਾ ਲੱਗ ਜਾਵੇ, ਜੋ ਖਮਜਾਣਾ ਜਿਹਦਾ ਖਮਜ਼ਾਨਾ ਹੋਵੇਗਾ ਮੈਂ ਭੁਗਤਣ ਵਾਸਤੇ ਤਿਆਰ ਹਾਂ। ਚਾਹੇ ਮੇਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਜਾਵੇ, ਮੈਂ ਸੇਵਾ ਤੋਂ ਮੁਨਕਰ ਨਹੀਂ ਹੋ ਸਕਦਾ। ਇਹ ਮੇਰੀ ਬੇਨਤੀ ਹੈ, ਇਹ ਦੁੱਧ ਨੂੰ ਗ੍ਰਹਿਣ ਕਰੋ ਤੇ ਮੇਰੀ ਸੇਵਾ ਨੂੰ ਥਾਂ ਪਾ ਦਿਓ। ਬੱਚਿਆਂ ਨੇ ਦੁੱਧ ਛਕਿਆ, ਮਾਤਾ ਨੇ ਦੁੱਧ ਛਕਿਆ ਹੈ। ਇਹ ਲਗਾਤਾਰ ਜਿੰਨੀ ਰਾਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਰਹੇ ਨੇ, ਲਗਾਤਾਰ ਮੋਤੀ ਰਾਮ ਮਹਿਰੇ ਨੇ ਸੇਵਾ ਕੀਤੀ ਹੈ। ਤੇ ਮੋਤੀ ਰਾਮ ਮਹਿਰੇ ਦੇ ਪਰਿਵਾਰ ਦੇ ਨਾਲ ਜੋ ਭਾਣਾ ਵਰਤਿਆ ਉਹ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ। ਜੋ ਕੱਲ੍ਹ ਦਾ ਇਤਿਹਾਸ ਹੋਵੇਗਾ ਕੱਲ੍ਹ ਨੂੰ ਸਾਂਝਾ ਕਰਾਂਗੇ। ਸੰਗਤ ਨੇ ਇਸੇ ਤਰ੍ਹਾਂ ਇਕਾਗਰਤਾ ਬਣਾਈਆਂ ਰੱਖਣੀਆਂ ਨੇ। ਨਾਲੇ ਸੰਗਤ ਨੂੰ ਬੇਨਤੀ ਹੈ ਜੀ, ਗੁਰੂ ਘਰ ਦੇ ਲਈ ਵੱਧ ਚੜ੍ਹ ਕੇ ਆਪਾਂ ਸੇਵਾ ਵਿੱਚ ਹਿੱਸਾ ਪਾਈਏ ਕਰੀਏ। ਮੋਤੀ ਰਾਮ ਮਹਿਰਾ ਸੀ, ਉਸਨੂੰ ਪਤਾ ਸੀ ਸੇਵਾ ਦਾ ਕੀ ਹਰਜਾਨਾ ਮੈਨੂੰ ਭੁਗਤਣਾ ਪਵੇਗਾ, ਇਸ ਸਰੀਰ ਨੂੰ ਪਰਿਵਾਰ ਨੂੰ ਕੋਹਲੂ ਵਿੱਚ ਲੰਘਾਉਣਾ ਪਵੇਗਾ, ਫਿਰ ਵੀ ਉਹ ਸੇਵਾ ਕਰਨ ਤੋਂ ਪਿੱਛੇ ਨਹੀਂ ਸੀ ਹਟਿਆ। ਅੱਜ ਸਾਡੇ ਤੇ ਕੋਈ ਜ਼ੁਲਮ ਨਹੀਂ, ਕੋਈ ਕੁਝ ਨਹੀਂ, ਮਾਇਆ ਦੇ ਲਾਲਚ ਵਿੱਚ ਇੰਨੇ ਕੁ ਡੁੱਬ ਗਏ ਹਾਂ ਕਿ ਅਸੀਂ ਕਈ ਵਾਰ ਸੇਵਾ ਕਰਨ ਤੋਂ ਪਿੱਛੇ ਹਟ ਜਾਂਦੇ ਹਾਂ। ਜ਼ਰੂਰੀ ਨਹੀਂ ਕਿ ਧਨ ਦੀ ਸੇਵਾ ਕੀਤੀ ਜਾਵੇ, ਸਰੀਰਕ ਸੇਵਾ ਵੀ ਕਰੋ, ਦੋਨੇ ਸੇਵਾ ਕਰੋ, ਤਨ ਮਨ ਧਨ ਦੇ ਨਾਲ ਸੇਵਾ ਕਰੋ। ਖਰੇ ਸਾਡੇ ਕੀਤੀ ਹੋਈ ਸੇਵਾ ਕਿੱਥੇ ਥਾਂ ਪੈ ਜਾਣੀ ਹੈ, ਕਿੱਥੇ ਸਹਾਈ ਹੋ ਜਾਣੀ ਹੈ। ਇਹ ਸੱਚੀ ਸ਼ਰਧਾਂਜਲੀ ਹੈ, ਇਹ ਸੱਚਾ ਨਮਨ ਹੈ। ਉਹਨਾਂ ਦੇ ਦਰਸਾਏ ਹੋਏ ਰਸਤਿਆਂ ਤੇ ਚੱਲੀਏ, ਸੇਵਾ ਦੇ ਨਾਲ, ਸਿੱਖੀ ਸਿਧਾਂਤਾਂ ਦੇ ਨਾਲ, ਸਿੱਖੀ ਸਰੂਪ ਦੇ ਨਾਲ ਜੁੜੀਏ।